ਇਹ ਕੀ ਵੱਢਿਆ ਕੀ ਦੰਦੀ?
ਦੰਦੀ ਨਹੀਂ ਵੱਢੀ।
ਕੁੜੀ ਨੂੰ ਛੇੜਦਾ ਸੀ
ਛੇੜ ਕੇ ਛੱਡਿਆ, ਦੇਖੋ ਕੁੜੀ ਦੇ ਕੱਪੜੇ।
ਇਹ।
ਗਲਤ ਛੇੜਖਾਨੀ ਕਰਦੇ ਬਾਈ।
ਹੈਲੋ, ਕੀ ਨਾਂ ਕੀ ਤੇਰਾ? ਮਨੀਸ਼ ਨਾਮ। ਕਿੱਥੋਂ ਆਇਆ ਤੂੰ? ਲੁਧਿਆਣੇ ਸੇ। ਪ੍ਰਵਾਸੀ ਆ?
ਪ੍ਰਵਾਸੀ ਆ ਸਾਰੇ।
ਕੁੜੀ ਨੂੰ ਤੂੰ ਛੇੜਿਆ?
ਛੇੜਿਆ ਕਿਉਂ ਨਹੀਂ?
ਪ੍ਰਾਈਵੇਟ ਪਾਰਟ ਕੱਢ ਕੇ ਕੁੜੀ ਦੇ ਲਾਤਾ, ਉਹਦੇ ਨਿਸ਼ਾਨ ਪਏ ਹੋਏ ਆ। ਦਿਖਾਵਾਂ ਆਇਆ ਤੈਨੂੰ ਦਿਖਾਵਾਂ।
ਭਾਜੀ, ਥਾਣੇ ਜਾਣਾ ਚਾਹੀਦਾ।
ਆਜੋ ਥਾਣੇ ਆ ਜਾਓ।
ਇਹ ਗੱਲ ਬਣੂ ਨਾ ਉਹਦੇ ਫਿਰ। ਇੱਥੇ ਫਲੋਰ ਦੇ ਵਿੱਚ ਉਹ ਫਲੋਰ ਚ ਇਹ ਭਾਜੀ ਫਲੋ ਫਲੋ ਇਹ ਲਾਓ ਸਾਰਾ ਫਲੋਰ ਨਾਲ ਨਾਲ ਬੱਚਾ ਬੱਲੇ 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 ਬੱਲੇ।
ਆਹ ਦੇ ਫੋਨ ਵੱਜਦਾ ਤੇਰਾ ਜੀਤੇ ਦਾ ਹੁੰਦਾ।
ਅੱਛਾ, ਤੇ ਕੀ ਭਾਜੀ ਤੁਸੀਂ ਅ, ਇਹਨਾਂ ਦੇ ਨਾਲ ਸਫ਼ਰ ਕਰਦੇ?
ਮੈਂ ਬੱਸ 'ਚ ਸੀਗਾ ਜੀ, ਮੈਂ ਬੱਸ 'ਚ ਸੀਗਾ, ਮੈਂ ਸਫ਼ਰ ਕਰ ਮੇਰਾ ਨਾਮ ਪ੍ਰਭਜੋਤ ਸਿੰਘ ਆ।
ਕੀ ਨਾਮ ਕੀ ਤੁਹਾਡਾ? ਕਿਹੜੇ ਕਿੱਥੋਂ ਆ ਰਹੀ ਬੱਸ?
ਮੈਂ ਜਲੰਧਰ ਤੋਂ ਆ ਰਿਹਾ ਜੀ, ਬੱਸ ਲੁਧਿਆਣੇ ਜਾ ਰਹੀ ਹੈ।
ਅੱਛਾ ਜੀ।
ਤੇ ਇਹ ਕੁੜੀ ਵਿਚਾਰੀ ਜ਼ੋਰ ਦੀ ਚੀਕਾਂ ਮਾਰਨ ਲੱਗੀ ਬੱਸ 'ਚ। ਸਾਨੂੰ ਨਹੀਂ ਪਤਾ ਕੀ ਸਾਨੂੰ ਨਹੀਂ ਪਤਾ ਕੀ ਰੌਲਾ ਸੀ।
ਹਾਂਜੀ।
ਇਹ ਕੁੜੀ ਨੇ ਚੀਕਾਂ ਚੂਕਾਂ ਬਹੁਤ ਮਾਰੀਆਂ। ਜਦ ਮੈਂ ਜਾ ਕੇ ਪੁੱਛਿਆ ਕੀ ਚੱਕਰ ਆ, ਕੁੜੀ ਨੇ ਮੈਨੂੰ ਦੱਸਿਆ ਵੀ ਆਹ ਬੰਦੇ ਨੇ ਇਹਨਾਂ ਨਾਲ ਇਹੀ ਜੀ ਸ਼ਰਮਨਾਕ ਹਰਕਤ ਕੀਤੀ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਅਸੀਂ ਮੌਕੇ ਤੇ ਬੰਦਾ ਟਰੇਸ ਕੀਤਾ, ਮੌਕੇ ਤੇ ਫੜਿਆ। ਹੁਣ ਮੁਲਾਜ਼ਮਾਂ ਨੂੰ ਫੋਨ ਕੀਤਾ, ਆ ਰਹੇ ਆ ਥੋੜੀ ਦੇਰ, ਇਹਦਾ ਬਾਕੀ ਦੱਸਦੇ ਆ।
ਠੀਕ ਹੈ। ਇਹ ਜਿਹੜਾ ਬੰਦਾ ਹੈ ਪ੍ਰਵਾਸੀ ਹੈ ਭਾਜੀ?
ਇਹ ਪ੍ਰਵਾਸੀ ਹੈ ਜੀ।
ਤੁਹਾਨੂੰ ਪਤਾ ਹੋਣਾ ਪਿਛਲੇ ਹੁਸ਼ਿਆਰਪੁਰ ਦੇ ਵਿੱਚ ਵੀ ਇੱਕ ਕਾਂਡ ਕੀਤਾ ਪ੍ਰਵਾਸੀ ਨੇ।
ਬਹੁਤ ਗਲਤ ਬਹੁਤ ਬੁਰਾ ਹਾਲ
ਏਦਾਂ ਲੱਗਦਾ ਇੱਕ ਜਲੰਧਰ ਵੀ ਹੋ ਚੁੱਕਾ, ਲੁਧਿਆਣੇ ਵੀ ਹੋ ਚੁੱਕਾ।
ਬਹੁਤ ਬੁਰਾ ਹਾਲ ਹੈ ਬਾਈ ਜੀ। ਮੈਂ ਆਪਣੀ ਅੱਖੀਂ ਆ, ਸਾਰੇ ਜਿਹੜੇ ਗਵਾਹ ਨੇ, ਸਾਰੇ ਬੱਸ 'ਚ ਬੈਠੇ, ਜਿਹਨੂੰ ਮਰਜ਼ੀ ਤੁਸੀਂ ਪੁੱਛ ਲਓ, ਸਾਰੇ ਬੰਦੇ ਇਸ ਚੀਜ਼ ਦੇ ਗਵਾਹ ਨੇ।
ਠੀਕ ਆ।
ਕੁੜੀ ਨੇ ਵਿਚਾਰੀ
ਕੀ ਚਾਹੀਦਾ ਕਰਨਾ ਇਹਨਾਂ ਦਾ ਪ੍ਰਵਾਸੀਆਂ ਦਾ?
ਕੀ ਆ ਭਾਜੀ? ਇਹਨਾਂ ਨੂੰ ਪਹਿਲੀ ਗੱਲ ਤਾਂ ਇੰਨਾ ਕਿ ਦੇਖੋ ਸ਼ਰਮਨਾਕ ਜਿਹੜਾ ਕੰਮ ਕਰ ਰਿਹਾ ਇਹ, ਇਹਦੀ ਸਜ਼ਾ ਹੀ ਇਹ ਹੋਣੀ ਚਾਹੀਦੀ, ਚੌਂਕ ਚੜਾ ਕੇ ਸਾਲਿਆਂ ਨੂੰ ਗੋਲੀ ਮਾਰੋ।
ਹੂੰ
ਕੋਈ ਵੀ ਬੰਦਾ ਕਰੇ, ਮੈਂ ਕਿਸੇ ਜਾਤ ਦੇ ਕਿਸੇ ਧਰਮ ਦੇ ਖਿਲਾਫ ਨਹੀਂ, ਕੋਈ ਵੀ ਬੰਦਾ ਕਰੇ।
ਹੂੰ
ਪਰ ਹੁਣ ਇਹਨੂੰ ਫਿਲਹਾਲ ਅਸੀਂ ਪੁਲਿਸ ਦੇ ਹਵਾਲੇ ਕਰਨ ਲੱਗੇ। ਜੁੱਤੀਆਂ ਦੇ ਬਹੁਤ ਪੈ ਰਹੀਆਂ ਨੇ, ਦੇਖੋ ਤੁਸੀਂ ਦਿਖਾਓ ਉਧਰ, ਇਹਦਾ ਬਹੁਤ ਸਰਵਿਸ ਹੋ ਰਹੀ ਹੈ, ਹੋਣੀ ਵੀ ਚਾਹੀਦੀ ਹੈ ਤਾਂ ਕਿ ਦਸ ਬੰਦੇ ਨੂੰ ਕੰਨ ਆਉਣ ਵੀ ਐਡੀ ਸਾਲੀ ਜ਼ਰੂਰਤ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਦੇਖੋ ਤੁਸੀਂ, ਮੈਂ ਦੱਸ ਨਹੀਂ ਸਕਦਾ ਜੋ ਇਹਨੇ ਕੰਮ ਕੀਤਾ ਬੱਸ ਦੇ ਵਿੱਚ।
ਹੂੰ।
ਠੀਕ ਹੈ, ਡਰਾਈਵਰ ਕੰਡਕਟਰ ਨਾਲ ਨੇ, ਤੁਸੀਂ ਉਹਨਾਂ ਨੂੰ ਪੁੱਛੋ ਬਾਕੀ।